ਅ, ਦੇਖੋ, ਸਾਡੇ ਵੱਲੋਂ ਅੱਜ ਕੱਲ੍ਹ ਇਹ ਚੱਲ ਰਿਹਾ ਹੈਗਾ ਕਿ ਗੋਲ ਗੱਪਿਆਂ ਦੇ ਪਾਣੀ ਦੇ ਸੈਂਪਲਸ ਲੈ ਰਹੇ ਹਾਂ। ਇਹਦੀ ਸਾਨੂੰ ਆਪਣੇ ਐਫ ਡੀ ਏ ਵੱਲੋਂ ਇੱਕ ਡਰਾਈਵ ਚੱਲ ਰਹੀ ਹੈ, ਸਰਵੇਲੈਂਸ ਡਰਾਈਵ ਚੱਲ ਰਹੀ ਹੈ, ਜਿਹਦੇ ਅੰਡਰ ਅਸੀਂ ਇਹ ਕਰ ਰਹੇ ਹੈਗੇ ਹਾਂ। ਲਾਸਟ I think ਕੱਲ੍ਹ ਅਸੀਂ ਦਸ ਸੈਂਪਲਸ ਲਏ ਹੈਗੇ ਆ। ਨਹੀਂ, ਇਹ ਸੈਂਪਲਸ ਦੀ ਰਿਪੋਰਟ ਨੂੰ ਦੋ ਕੁ ਹਫ਼ਤੇ ਤਾਂ ਲੱਗਦੇ ਆ, ਚੌਦਾਂ ਪੰਦਰਾਂ ਡੇਜ਼ ਲੱਗ ਜਾਂਦੇ ਆ ਤੇ ਅਜੇ ਤੱਕ ਕੋਈ ਰਿਪੋਰਟ ਨਹੀਂ ਆਈ। ਇਹਦੇ ਵਿੱਚ ਇੱਕ ਐਡੀਸ਼ਨਲ ਹੈਗਾ ਕਿ ਮਾਈਕਰੋਬਾਇਓਲੋਜੀਕਲ ਟੈਸਟਿੰਗ ਹੈ ਕਿ ਕੋਈ ਜਰਮਸ ਜਾਂ ਹਾਰਮਫੁਲ ਬੈਕਟੀਰੀਆ ਜੋ ਵੀ ਮਿਲਦੇ ਹੈਗੇ ਆ, ਉਹ ਟੈਸਟ ਕਰਨ ਲਈ, ਕਿਉਂਕਿ ਅਸੀਂ ਮੋਸਟਲੀ ਦੇਖਦੇ ਹੈਗੇ ਆ ਕਿ ਰੇੜੀਆਂ ਤੋਂ ਖਾ ਕੇ ਬੰਦੇ ਬਹੁਤ ਬਿਮਾਰ ਹੁੰਦੇ ਆ, ਤਾਂ ਉਹ ਹਾਈਜੀਨ ਦੀ ਪ੍ਰੋਬਲਮ ਤਾਂ ਹੈ। ਅ, ਦੇਖੋ, ਮੇਰੀ ਆਪਣੀ ਵੀ ਆਬਜ਼ਰਵੇਸ਼ਨ ਹੈਗੀ ਕਿ ਜੇ ਇਹ, ਅ, ਜੋ ਰੇੜੀਆਂ ਤੇ ਹੈਗਾ, ਇਹਨਾਂ ਦੇ ਕੋਲ ਮੋਸਟਲੀ ਪਾਣੀ ਨਹੀਂ ਹੁੰਦਾ, ਪਾਣੀ ਡਾਇਰੈਕਟ ਸਪਲਾਈ ਨਹੀਂ ਹੁੰਦੀ, ਤੇ ਜੋ ਵੀ ਇਹ ਦਿੰਦੇ ਇਹਨਾਂ ਕੋਲ ਬਰਤਨ ਧੋਣ ਨੂੰ, ਆਪਾਂ ਆਮ ਦੇਖਦੇ ਹਾਂ ਬਰਤਨ ਧੋਣ ਨੂੰ ਵੀ ਪਾਣੀ ਦੀ ਸਪਲਾਈ ਨਹੀਂ ਹੁੰਦੀ, ਤਾਂ ਉਹ ਮੇਬੀ ਉਹ ਲਿਮਿਟਡ ਜਿਹਾ ਪਾਣੀ ਯੂਜ਼ ਕਰਦੇ ਆ। ਤਾਂ ਇਹਦੇ ਵਿੱਚ ਮੈਂ ਆਪਣੀ ਆਮ ਪਬਲਿਕ ਨੂੰ ਵੀ ਕਵਾਂਗੀ, ਉਹਨਾਂ ਨੂੰ ਰਿਕੁਐਸਟ ਹੀ ਕਰਾਂਗੀ ਕਿ ਜਿੱਥੋਂ ਵੀ ਆਪਾਂ ਖਾ ਰਹੇ ਹਾਂ ਤਾਂ ਉਹ ਥੋੜਾ ਜਿਹਾ ਦੇਖਣ ਕਿ ਜੇ ਉਹਨਾਂ ਕੋਲ ਸਾਫ਼ ਸਫਾਈ ਨਹੀਂ ਹੈ, ਪ੍ਰੋਪਰ ਵਾਟਰ ਸਪਲਾਈ ਨਹੀਂ ਹੈਗੀ, ਜਾਂ ਸ਼ਾਪਸ ਵੀ ਹੈਗੀਆਂ, ਉੱਥੇ ਦੀ ਸਾਫ਼ ਸਫਾਈ ਤਾਂ ਦੇਖਣ ਤੋਂ ਹੀ ਪਤਾ ਚੱਲ ਜਾਂਦੀ ਹੈ, ਤੇ ਉਹ ਥੋੜਾ ਜਿਹਾ ਅਵੋਇਡ ਕਰਨ, ਥੋੜਾ ਨਹੀਂ, ਮੈਂ ਬਹੁਤ ਹੀ ਅਵੋਇਡ ਹੀ ਕਰਨ ਉੱਥੋਂ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਤੇ ਲਗਾਤਾਰ ਸਿਹਤ ਵਿਭਾਗ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਅ, ludhiana ਦੇ ਵਿੱਚ ਬੀਤੇ ਦਿਨੀ ਗੋਲਗੱਪਿਆਂ ਦੀਆਂ ਰੇਹੜੀਆਂ ਉੱਤੇ ਕਾਰਵਾਈ ਕੀਤੀ ਗਈ ਆ। ਦੱਸਿਆ ਜਾ ਰਿਹਾ ਸੀ ਕਿ ਗੋਲਗੱਪੇ ਦੀ ਰੇਹੜੀਆਂ ਦੇ ਉੱਤੇ ਅ, ਜੋ ਗੰਦ ਜਿਹੜਾ ਵਾ ਉਹ ਪਰੋਸਿਆ ਜਾ ਰਿਹਾ ਵਾ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਜੋ ਕਾਰਵਾਈ ਕੀਤੀ ਗਈ ਆ, ਤਾਂ ਇਸ ਵਕਤ ਮੇਰੇ ਨਾਲ ਜ਼ਿਲ੍ਹਾ ਸਿਹਤ ਅਫਸਰ ਜਿਹੜੇ ਨੇ ਉਹ ਮੌਜੂਦ ਹੈਗੇ ਨੇ, ਮੈਡਮ ਅਮਰਜੀਤ ਕੌਰ, ਡਾਕਟਰ ਅਮਰਜੀਤ ਕੌਰ ਨੇ, ਸਾਡੇ ਨਾਲ ਗੱਲਬਾਤ ਕਰ ਲੈਂਦੇ ਆ। ਮੈਡਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਆ? ਕੀ ਕੋਈ ਸ਼ਿਕਾਇਤ ਸੀਗੀ? ਕਿਸ ਤਰ੍ਹਾਂ ਦੇ ਸੈਂਪਲ ਜਿਹੜੇ ਨੇ ਗੋਲਗੱਪੇ ਰੇਹੜੀਆਂ ਤੋਂ ਲਿੱਤੇ ਗਏ ਨੇ?
ਅ, ਦੇਖੋ, ਸਾਡੇ ਵੱਲੋਂ ਅੱਜ ਕੱਲ੍ਹ ਇਹ ਚੱਲ ਰਿਹਾ ਹੈਗਾ ਕਿ ਗੋਲ ਗੱਪਿਆਂ ਦੇ ਪਾਣੀ ਦੇ ਸੈਂਪਲਸ ਲੈ ਰਹੇ ਹਾਂ। ਇਹਦੀ ਸਾਨੂੰ ਆਪਣੇ ਐਫ ਡੀ ਏ ਵੱਲੋਂ ਇੱਕ ਡਰਾਈਵ ਚੱਲ ਰਹੀ ਹੈ, ਸਰਵੇਲੈਂਸ ਡਰਾਈਵ ਚੱਲ ਰਹੀ ਹੈ, ਜਿਹਦੇ ਅੰਡਰ ਅਸੀਂ ਇਹ ਕਰ ਰਹੇ ਹੈਗੇ ਹਾਂ। ਲਾਸਟ I think ਕੱਲ੍ਹ ਅਸੀਂ ਦਸ ਸੈਂਪਲਸ ਲਏ ਹੈਗੇ ਆ ਗੋਲ ਗੱਪਿਆਂ ਦੇ ਪਾਣੀ ਦੇ ਅਲੱਗ-ਅਲੱਗ ਜਗ੍ਹਾ ਤੋਂ ਲੁਧਿਆਣੇ ਦੇ, ਤੇ ਅੱਜ ਵੀ ਕੰਟੀਨਿਊ ਰਹੇਗੀ, ਇੱਕ ਦੋ ਦਿਨ ਹੋਰ ਕੰਟੀਨਿਊ ਰਹੇਗੀ।
ਮੈਡਮ, ਕਿਸ ਤਰ੍ਹਾਂ ਦੇ ਸੈਂਪਲ ਜਿਹੜੇ ਨੇ ਮਿਲੇ ਨੇ? ਅ, ਕੀ ਸੈਂਪਲਾਂ ਦੀ ਰਿਪੋਰਟ ਆ ਗਈ ਹੈ? ਕਿੰਨੀ ਦੇਰ ਬਾਅਦ ਰਿਪੋਰਟ ਆਣੀ ਹੈ?
ਨਹੀਂ, ਇਹ ਸੈਂਪਲਸ ਦੀ ਰਿਪੋਰਟ ਨੂੰ ਦੋ ਕੁ ਹਫ਼ਤੇ ਤਾਂ ਲੱਗਦੇ ਆ, ਚੌਦਾਂ ਪੰਦਰਾਂ ਡੇਜ਼ ਲੱਗ ਜਾਂਦੇ ਆ ਤੇ ਅਜੇ ਤੱਕ ਕੋਈ ਰਿਪੋਰਟ ਨਹੀਂ ਆਈ। ਇਹਦੇ ਵਿੱਚ ਇੱਕ ਐਡੀਸ਼ਨਲ ਹੈਗਾ ਕਿ ਮਾਈਕਰੋਬਾਇਓਲੋਜੀਕਲ ਟੈਸਟਿੰਗ ਹੈ ਕਿ ਕੋਈ ਜਰਮਸ ਜਾਂ ਹਾਰਮਫੁਲ ਬੈਕਟੀਰੀਆ ਜੋ ਵੀ ਮਿਲਦੇ ਹੈਗੇ ਆ, ਉਹ ਟੈਸਟ ਕਰਨ ਲਈ, ਕਿਉਂਕਿ ਅਸੀਂ ਮੋਸਟਲੀ ਦੇਖਦੇ ਹੈਗੇ ਆ ਕਿ ਰੇੜੀਆਂ ਤੋਂ ਖਾ ਕੇ ਬੰਦੇ ਬਹੁਤ ਬਿਮਾਰ ਹੁੰਦੇ ਆ, ਤਾਂ ਉਹ ਹਾਈਜੀਨ ਦੀ ਪ੍ਰੋਬਲਮ ਤਾਂ ਹੈ।
ਮੈਡਮ, ਇਹ ਪੂਰੇ ਸ਼ਹਿਰ ਦੇ ਵਿੱਚੋਂ ਇਹ ਸੈਂਪਲ ਜਿਹੜੇ ਲਿੱਤੇ ਗਏ ਨੇ?
ਪੂਰੇ ਜ਼ਿਲ੍ਹੇ ਚੋਂ ਹੀ, ਈਵਨ ਪੂਰੇ ਪੰਜਾਬ 'ਚ ਹੀ ਵੈਸੇ ਡਰਾਈਵ ਚੱਲ ਰਹੀ ਹੈ।
ਮੈਡਮ, ਜਦੋਂ ਸੈਂਪਲ ਲਿੱਤੇ ਗਏ ਨੇ ਉਸ ਵਕਤ ਕਿਸ ਤਰ੍ਹਾਂ ਦੀ ਹਾਲਾਤ ਸੀ ਰੇਹੜੀਆਂ ਦੇ? ਜਿਹੜੀ ਟੀਮਾਂ ਭੇਜੀਆਂ ਉਹਨਾਂ ਨੇ ਕਿਸ ਤਰ੍ਹਾਂ ਦੇ ਹਾਲਾਤ ਦੱਸੇ ਨੇ ਕਿ ਰੇਹੜੀਆਂ ਦੇ ਹਾਲਾਤ ਸੀਗੇ?
ਦੇਖੋ, ਮੇਰੀ ਆਪਣੀ ਵੀ ਆਬਜ਼ਰਵੇਸ਼ਨ ਹੈਗੀ ਕਿ ਜੇ ਜੋ ਰੇਹੜੀਆਂ ਤੇ ਹੈਗਾ, ਇਹਨਾਂ ਦੇ ਕੋਲ ਮੋਸਟਲੀ ਪਾਣੀ ਨਹੀਂ ਹੁੰਦਾ, ਪਾਣੀ ਡਾਇਰੈਕਟ ਸਪਲਾਈ ਨਹੀਂ ਹੁੰਦੀ, ਤੇ ਜੋ ਵੀ ਇਹ ਦਿੰਦੇ ਇਹਨਾਂ ਕੋਲ ਬਰਤਨ ਧੋਣ ਨੂੰ, ਆਪਾਂ ਆਮ ਦੇਖਦੇ ਹਾਂ ਬਰਤਨ ਧੋਣ ਨੂੰ ਵੀ ਪਾਣੀ ਦੀ ਸਪਲਾਈ ਨਹੀਂ ਹੁੰਦੀ, ਤਾਂ ਉਹ ਮੇਬੀ ਉਹ ਲਿਮਿਟਡ ਜਿਹਾ ਪਾਣੀ ਯੂਜ਼ ਕਰਦੇ ਆ। ਤਾਂ ਇਹਦੇ ਵਿੱਚ ਮੈਂ ਆਪਣੀ ਆਮ ਪਬਲਿਕ ਨੂੰ ਵੀ ਕਵਾਂਗੀ, ਉਹਨਾਂ ਨੂੰ ਰਿਕੁਐਸਟ ਹੀ ਕਰਾਂਗੀ ਕਿ ਜਿੱਥੋਂ ਵੀ ਆਪਾਂ ਖਾ ਰਹੇ ਹਾਂ ਤਾਂ ਉਹ ਥੋੜ੍ਹਾ ਜਿਹਾ ਦੇਖਣ ਕਿ ਜੇ ਉਹਨਾਂ ਕੋਲ ਸਾਫ਼ ਸਫਾਈ ਨਹੀਂ ਹੈ, ਪ੍ਰੋਪਰ ਵਾਟਰ ਸਪਲਾਈ ਨਹੀਂ ਹੈਗੀ, ਜਾਂ ਸ਼ਾਪਸ ਵੀ ਹੈਗੀਆਂ ਉੱਥੇ ਦੀ ਸਾਫ਼ ਸਫਾਈ ਤਾਂ ਦੇਖਣ ਤੋਂ ਹੀ ਪਤਾ ਚੱਲ ਜਾਂਦੀ ਹੈ, ਤੇ ਉਹ ਥੋੜ੍ਹਾ ਜਿਹਾ ਅਵੋਇਡ ਕਰਨ, ਥੋੜ੍ਹਾ ਨਹੀਂ ਮੈਂ ਬਹੁਤ ਹੀ ਅਵੋਇਡ ਹੀ ਕਰਨ ਉੱਥੋਂ। ਕੱਟ ਫਰੂਟਸ ਹੈ, ਓਪਨ ਪਾਣੀ ਹੈਗਾ ਮਿਲ ਰਿਹਾ, ਨਾ ਪੀ।
ਜੀ ਜੀ ਮੈਡਮ, ਉਹ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ? ਜੇ ਰੇਹੜੀਆਂ ਤੇ ਹਾਲਾਤ ਜਿਹੜੇ ਮਾੜੇ ਨਜ਼ਰ ਆਏ ਨੇ, ਉੱਥੇ ਤੁਰੰਤ ਕੋਈ ਕਾਰਵਾਈ ਕੀਤੀ ਗਈ ਹੈ ਜਾਂ ਕੋਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ?
ਦੇਖੋ, ਜਿੱਥੇ ਵੀ ਅਸੀਂ ਜਾਂਦੇ ਹਾਂ, ਜਿੱਥੇ ਸ਼ਾਪਸ ਹੈਗੀਆਂ ਜਾਂ ਰੇਹੜੀਆਂ ਹੈਗੀਆਂ, ਉਹਨਾਂ ਨੂੰ ਅਨਹਾਈਜੀਨਿਕ ਚਲਾਨ ਤਾਂ ਹੁੰਦੇ ਹੈ, ਜਿਹਦੇ ਵਿੱਚ ਕਿ ਅਪ ਟੂ ਇੱਕ ਲੱਖ ਫਾਈਨ ਹੋ ਜਾਂਦਾ ਹੈ। ਉਹ ਕੇਸਿਸ ਕੋਰਟ 'ਚ ਲੱਗਦੇ ਆ। ਫਿਰ ਜੋ ਸੈਂਪਲਸ ਹੁੰਦੇ ਆ, ਉਹਨਾਂ ਦੀ ਰਿਪੋਰਟ ਆਉਂਦੀ ਹੈ, ਐਜ਼ ਪਰ ਰਿਪੋਰਟ ਠੀਕ ਹੈ ਜਾਂ ਨਹੀਂ ਹੈ, based on that further action ਲਿਆ ਜਾਂਦਾ, ਕੋਰਟ ਕੇਸਿਸ ਲੱਗਦੇ।
ਟੀਮਾਂ ਕਿਸ ਤਰ੍ਹਾਂ ਦੀ ਕੰਮ ਕਰ ਰਹੀਆਂ ਨੇ? ਕਿਉਂਕਿ ਬਹੁਤ ਸਾਰੀਆਂ ਅਸੀਂ ਦੇਖਦੇ ਹਾਂ ਕਿ ਸਟਰੀਟ ਫੂਡ ਜਿਹੜੀ ਹੈਗੀ ਨੇ, ਮਾਰਕੀਟ ਹੈਗੀਆਂ ਨੇ ਜਾਂ ਜਿੱਥੇ ਰੇਹੜੀਆਂ ਲੱਗੀਆਂ ਨੇ, ਉਹਨਾਂ ਨਾ ਤਾਂ ਗਲਵਸ ਪਾਏ ਹੁੰਦੇ ਆ ਸਿਰ ਤੇ, ਨਾ ਕੋਈ ਕੈਪ ਹੁੰਦੀ। ਗਾਈਡਲਾਈਨ ਕੀ ਕੀ ਹੁੰਦੀ ਹੈ, ਕਿਸ ਤਰ੍ਹਾਂ ਦੀ ਗਾਈਡਲਾਈਨ ਫੋਲੋ ਕਰਨੀ ਹੁੰਦੀ, ਪਹਿਲਾਂ ਤਾਂ ਇਹ ਦੱਸ ਦਿਓ।
ਦੇਖੋ, ਜਦੋਂ ਵੀ ਆਪਾਂ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਲੈਂਦੇ ਹੈਗੇ ਆ, ਨਾਲ ਤੁਹਾਨੂੰ ਬਹੁਤ ਸਾਰੀਆਂ ਰੂਲਸ ਹੁੰਦੇ ਆ ਜਿਹਨੂੰ ਫੋਲੋ ਕਰਨਾ ਹੈ, ਜਿਸ ਤਰ੍ਹਾਂ ਹਾਈਜੀਨ ਮੇਨਟੇਨ ਕਰਨੀ ਹੈ, ਤੁਸੀਂ ਗਲਵਸ ਪਾਣੇ, ਕੈਪ ਪਾਈ ਹੋਣੀ ਚਾਹੀਦੀ ਹੈ, ਪ੍ਰੋਪਰ ਵਾਟਰ ਸਪਲਾਈ ਹੋਣੀ ਚਾਹੀਦੀ ਹੈ, ਵਾਟਰ ਟੈਸਟਡ ਹੋਣਾ ਚਾਹੀਦਾ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ। ਬਹੁਤ ਸਾਰੀਆਂ ਇੰਸਟਰਕਸ਼ਨਸ ਹੈ ਜਿਹੜੀ ਹਰ ਬੰਦੇ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਮੈਂ ਲਾਇਸੈਂਸ ਲਿਆ ਜਾਂ ਰਜਿਸਟ੍ਰੇਸ਼ਨ ਲਈ ਹੈ, ਅਸੀਂ ਕਿਸ ਤਰ੍ਹਾਂ ਕਿਸੇ ਨੂੰ ਫੂਡ ਸਪਲਾਈ ਕਰਨਾ, ਤੇ ਜੇ ਉਹ ਨਹੀਂ ਫੋਲੋ ਕਰ ਰਹੇ ਤੇ ਉਹਦੇ ਅਗੇਂਸਟ ਐਕਸ਼ਨ ਹੋਏਗਾ ਹੀ।
ਕਿੰਨਾ ਕੁ ਜੁਰਮਾਨਾ ਜਿਹੜਾ ਲੱਗ ਜਾਂਦਾ ਵਾ ਜਦੋਂ ਇਸ ਤਰ੍ਹਾਂ?
ਅਨਹਾਈਜੀਨਿਕ ਚਲਾਨ ਦਾ ਅਪ ਟੂ ਇੱਕ ਲੱਖ ਹੋ ਜਾਂਦਾ, ਅਪ ਟੂ ਇੱਕ ਲੱਖ ਮੈਕਸਿਮਮ ਹੋ ਸਕਦਾ। ਤੇ
ਜਿਵੇਂ ਸ਼ਹਿਰ 'ਚ ਮੈਂ ਜ਼ਿਕਰ ਕਰ ਰਿਹਾ ਕਿ ਬਹੁਤ ਸਾਰੀ ਰੇਹੜੀਆਂ ਨੇ ਜਿਨ੍ਹਾਂ ਨੇ ਗਲਵਸ ਨਹੀਂ ਪਾਏ ਹੁੰਦੇ, ਕੈਪਸ ਨਹੀਂ ਪਾਈ ਹੁੰਦੀ, ਉਹ ਲਗਾਤਾਰ ਆਪਣਾ ਸਮਾਨ ਵੇਚ ਰਹੇ ਨੇ ਔਰ ਲੋਕ ਵੀ ਉੱਥੇ ਜਾ ਕੇ ਅਵੇਅਰ ਨਹੀਂ ਹੈਗੇ ਸ਼ਾਇਦ ਲੋਕ, ਉਹ ਵੀ ਜਾ ਕੇ ਖਾਂਦੇ ਨੇ। ਉਹਨਾਂ ਵਾਸਤੇ ਕਿਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ ਜਿਨ੍ਹਾਂ ਦੇ ਗਲਵਸ ਨਹੀਂ ਪਾਏ ਹੁੰਦੇ ਜਾਂ ਸਿਰ ਤੇ ਕੈਪਸ ਨਹੀਂ ਪਾਈ ਹੁੰਦੀ, ਜਿਹੜੀ ਗਾਈਡ ਲਾਈਨ ਫੋਲੋ ਨਹੀਂ ਕਰਦੇ, ਰੇਹੜੀਆਂ ਅੱਜ ਵੀ ਚੱਲ ਰਹੀਆਂ ਨੇ?
ਦੇਖੋ, ਇੱਕ ਤਾਂ ਰੂਟੀਨ ਸੈਂਪਲਿੰਗ ਹੈਗੀ ਹੈ ਜੋ ਹੁੰਦੀ ਹੈ, ਜੇ ਉਹ ਗਲਤ ਹੁੰਦੀ ਹੈ ਤਾਂ ਉਹ ਦੇ ਅਗੇਂਸਟ, ਫੇਲਡ ਸੈਂਪਲਸ ਦੇ ਅਗੇਂਸਟ ਐਕਸ਼ਨ ਲਿਆ ਜਾਂਦਾ ਹੈ, ਅਨਹਾਈਜੀਨਿਕ ਚਲਾਨਸ ਹੈ। ਇਨ ਐਡੀਸ਼ਨ ਮੈਂ ਅਸੀਂ ਲਾਸਟ ਤਿੰਨ ਚਾਰ ਮਹੀਨੇ ਪਹਿਲਾਂ ਸਟਰੀਟ ਫੂਡ ਵੈਂਡਰਸ ਹੈਗੇ ਆ ਜਿਹੜੇ, ਉਹਨਾਂ ਦੀ ਟ੍ਰੇਨਿੰਗਸ ਵੀ ਕਰਵਾਈ, ਅਰਾਊਂਡ ਦੋ ਸੌ ਦੀ ਟ੍ਰੇਨਿੰਗ ਕਰਵਾਈ ਹੈ ਕਿ ਕਿਸ ਤਰ੍ਹਾਂ ਫੂਡ ਨੂੰ ਹੈਂਡਲ ਕਰਨਾ, ਬਣਾਉਣਾ, ਉਹਦੀ ਮੇਨਟੇਨ ਸਫਾਈ ਕਿਸ ਤਰ੍ਹਾਂ ਮੇਨਟੇਨ ਕਰਨੀ ਹੈ, ਉਹਦੀ ਟ੍ਰੇਨਿੰਗ ਕਰਵਾਈ ਹੈ ਔਰ ਟਾਈਮ ਟੂ ਟਾਈਮ ਕਰਵਾਉਂਦੇ ਵੀ ਰਵਾਂਗੇ। ਕਿਸੇ ਨੂੰ ਵੀ ਜ਼ਰੂਰਤ ਹੈ ਉਹ ਮੈਨੂੰ ਕੰਟੈਕਟ ਕਰ ਸਕਦਾ ਤੇ ਅਸੀਂ ਉਹਨਾਂ ਨੂੰ ਟ੍ਰੇਨਿੰਗ ਅੱਗੇ ਵੀ ਕਰਵਾ ਸਕਦੇ ਹਾਂ।
ਕੋਈ ਹੈਲਪਲਾਈਨ ਨੰਬਰ ਵੀ ਮੈਡਮ ਜਾਰੀ ਕੀਤਾ ਹੈ ਜੇ ਕਿਸੇ ਨੇ ਕੰਪਲੇਂਟ ਕਰਨੀ ਹੋਵੇ, ਕਿਸ ਤਰ੍ਹਾਂ ਕੰਪਲੇਂਟ ਕਰ ਸਕਦਾ?
ਮੈਂ ਤੁਹਾਡੇ ਨਾਲ ਆਪਣਾ ਮੇਲ ਆਈਡੀ ਸ਼ੇਅਰ ਕਰ ਦਿੰਦੀ ਹਾਂ ਤੇ ਉਹ ਤੁਸੀਂ ਆਪਣੇ ਅੱਗੇ ਥਰੂ your media ਤੁਸੀਂ ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਕੋਈ ਸ਼ਾਪ ਹੈ ਜਾਂ ਕੋਈ ਫੂਡ ਹੈਂਡਲਰਸ ਹੈਗੇ ਆ ਜਿਹੜੇ ਬਹੁਤ ਗਲਤ ਢੰਗ ਨਾਲ ਜਾਂ ਅਨਹਾਈਜੀਨਿਕ ਹੈ ਜਾਂ ਤੁਹਾਨੂੰ ਲੱਗਦਾ ਕਿ ਨਹੀਂ ਸਹੀ ਨਹੀਂ ਦੇ ਰਹੇ, ਤਾਂ ਉਹਦੀ ਕੰਪਲੇਂਟ ਮੇਰੇ ਕੋਲ ਕਰ ਸਕਦੇ ਹੋ। ਅਸੀਂ ਉਹਨੂੰ ਜ਼ਰੂਰ ਐਡਰੈਸ ਕਰਾਂਗੇ ਔਰ ਪ੍ਰੋਪਰ ਐਕਸ਼ਨ ਵੀ ਹੋਏਗਾ, ਮੈਂ ਇਨਸ਼ੋਰ ਕਰਦੀ ਹਾਂ।
ਮੈਡਮ, ਜਿਵੇਂ ਇਹ ਬਰਸਾਤਾਂ ਦਾ ਮੌਸਮ ਚੱਲ ਰਿਹਾ ਵਾ, ਅ, ਬਹੁਤ ਗੰਦਾ ਸਮਾਨ ਜਿਹੜਾ ਵਾ ਇਹਨਾਂ ਦਿਨਾਂ ਦੇ ਵਿੱਚ ਵੇਚਿਆ ਜਾ ਰਿਹਾ ਵਾ, ਤਾਂ ਉਹਨਾਂ ਵਾਸਤੇ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਹੋ ਰਹੀ ਹੈਗੀ ਆ ਬਰਸਾਤ?
ਸਾਡੇ ਵੱਲੋਂ ਰੈਗੂਲਰ ਟੀਮ ਡੇਲੀ ਜਾਂਦੀ ਹੈ ਔਰ ਚੈਕਿੰਗ ਵੀ ਹੁੰਦੀ ਹੈ, ਇਨਸਪੈਕਸ਼ਨਸ ਹੁੰਦੀਆਂ ਹੈਗੀਆਂ, ਸੈਂਪਲਿੰਗ ਵੀ ਹੋ ਰਹੀ ਹੈ। ਮਤਲਬ ਮੇਰੇ ਡਿਪਾਰਟਮੈਂਟ ਵੱਲੋਂ ਕੋਈ ਕਮੀ ਨਹੀਂ ਹੈ, ਮੈਕਸਿਮਮ ਜਿੰਨਾ ਹੋ ਸਕਦਾ ਅਸੀਂ ਕਰ ਰਹੇ ਹਾਂ।
ਹੁਣ ਗੋਲਗੱਪੇ ਖਾਣ ਵਾਲੇ ਲੋਕਾਂ ਨੂੰ ਕਿਸ ਤਰ੍ਹਾਂ ਸਾਵਧਾਨੀ ਵਰਤਣੀ ਪਵੇਗੀ, ਕੀ ਸਾਵਧਾਨ ਮੈਸੇਜ ਹੈਗਾ ਉਹਨਾਂ ਵਾਸਤੇ?
ਦੇਖੋ, ਇੱਕ ਹੈਗਾ ਕਿ ਗੋਲ ਗੱਪਿਆਂ ਦੇ ਅਸੀਂ ਸੈਂਪਲਸ ਲਏ ਆ ਔਰ ਇਨ ਚੱਲ ਰਿਹਾ ਜੇ ਐਂਡ ਕੰਟੀਨਿਊ ਵੀ ਰਹੇਗਾ। ਉਹਨਾਂ ਦੇ ਰਿਜ਼ਲਟਸ ਆਉਂਦੇ ਹੈਗੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਤੇ ਉਹਨੂੰ ਦੇਖ ਕੇ ਪਬਲਿਕ ਨੂੰ ਆਪ ਹੀ ਸਮਝ ਆਉਣਾ ਚਾਹੀਦਾ, ਠੀਕ ਹੈ। ਜੇ ਕੋਈ ਗੰਦ ਪਰੋਸ ਰਿਹਾ ਤਾਂ ਉਹਨੂੰ ਰੋਕਣਾ department plus shared responsibility public ਦੀ ਵੀ ਹੈ ਕਿ ਉਹ ਉਹਨਾਂ ਨੂੰ ਪ੍ਰਮੋਟ ਨਾ ਕਰਨ, ਨਾ ਯੂਜ਼ ਕਰੋ। ਜਿਹੜਾ ਬੰਦਾ ਗੰਦ ਖਿਲਾ ਰਿਹਾ, ਆਪਾਂ ਨਾ ਖਾਈਏ।
ਬਿਲਕੁਲ, ਤਾਂ ਬਿਲਕੁਲ ਅ, ਜ਼ਿਲ੍ਹਾ ਅਫਸਰ ਨੇ ਜਿਨ੍ਹਾਂ ਨੇ ਅਸੀਂ ਗੱਲਬਾਤ ਕੀਤੀ ਆ, ਡਾਕਟਰ ਅਮਰਜੀਤ ਕੌਰ, ਜਿਨ੍ਹਾਂ ਨੇ ਇੱਕ ਮੈਸੇਜ ਦਿੱਤਾ ਵਾ ਕਿ ਅ, ਜੇ ਤੁਹਾਨੂੰ ਲੱਗਦਾ ਕਿ ਇੱਥੇ ਗੰਦ ਪਰੋਸਿਆ ਜਾ ਰਿਹਾ, ਤੁਸੀਂ ਉਸ ਨੂੰ ਪ੍ਰਮੋਟ ਨਾ ਕਰੋ, ਨਾ ਹੀ ਤੁਸੀਂ ਉੱਥੇ ਜਾ ਕੇ ਕਿਸੇ ਤਰ੍ਹਾਂ ਦੀ ਕੋਈ ਚੀਜ਼ਾਂ ਖਾਓ, ਕਿਉਂਕਿ ਇਹ ਤੁਹਾਡੀ ਸਿਹਤ ਲਈ ਜਿਹੜਾ ਵਾ ਹਾਨੀਕਾਰਕ ਹੈਗਾ ਵਾ। ਜੇਕਰ ਤੁਸੀਂ ਗੋਲਗੱਪੇ ਖਾਣ ਦੇ ਸ਼ੌਕੀਨ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਲਗਾਤਾਰ ਜਿਹੜੇ ਨੇ ਸਿਹਤ ਵਿਭਾਗ ਵੱਲੋਂ ਸੈਂਪਲ ਲਿੱਤੇ ਜਾ ਰਹੇ ਨੇ, ਉਹਨਾਂ ਸੈਂਪਲਾਂ ਦੇ ਵਿੱਚ ਕਈ ਤਰ੍ਹਾਂ ਦੀ ਕਮੀਆਂ ਜਿਹੜੀਆਂ ਵਾ ਉਹ ਦੇਖਣ ਨੂੰ ਮਿਲੀਆਂ ਹੈਗੀਆਂ ਨੇ। ਤਾਂ ਤੁਸੀਂ ਸਾਵਧਾਨੀ ਜ਼ਰੂਰ ਵਰਤੋ, ਅ, ਆਪਣੀ ਸਿਹਤ ਦਾ ਜਿਹੜਾ ਵਾ ਧਿਆਨ ਰੱਖਣ ਲਈ ਤੁਸੀਂ ਆਪ ਖੁਦ ਅਵੇਅਰ ਹੋ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.